ਮਹਿੰਮ ਜਿਹੜੀ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਡੀਜੀ ਸਾਹਿਬ ਨੂੰ ਲੀਡ ਕਰ ਰਹੀ ਹੈ ਜੁੱਧ ਨਸ਼ਿਆਂ ਵਿਰੁੱਧ ਇਹ ਦੇਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਕੈਸੋ ਆਪਰੇਸ਼ਨਸ ਜਿਹੜੇ ਹੈ ਕੋਆਰਡੀਨੇਟ ਸਰਚ ਆਪਰੇਸ਼ਨਸ ਉਹਨਾਂ ਦਾ ਬੇਸਿਕ ਮੇਕ ਸਟ੍ਰੈਟਜੀ ਪਲਾਨਿੰਗ ਉਹ ਲੁਧਿਆਣਾ ਕਮਿਸ਼ਨਰ ਪੁਲਿਸ ਨੇ ਥੋੜੀ ਚੇਂਜ ਕੀਤੀ ਹੈ ਘੇਰਾ 파ਕੇ ਸਰਚ ਕਰਨ ਤੋਂ ਬਚਾਏ ਆਪਾਂ ਪਹਿਲਾਂ ਸਰਵਲੈਂਸ ਕਰਦੇ ਹਾਂ ਟਾਰਗੇਟ ਕਰਦੇ ਹਾਂ ਟਾਰਗੇਟ ਦਿੱਤਾ ਹੁੰਦਾ ਆ ਜਿਹੜੀ ਸਰਵਲੈਂਸ ਹੁੰਦੀ ਹੈ ਉਹ ਬਿਲਕੁਲ ਖੁਫੀਆ ਤਰੀਕੇ ਨਾਲ ਹੁੰਦੀ ਹੈ 8-10 ਦਿਨ ਚੱਲਦੀ ਹੈ ਉਸ ਤੋਂ ਬਾਅਦ ਸਵੇਰੇ 4 ਤੋਂ 6 ਵਜੇ ਤੱਕ ਆਪਰੇਸ਼ਨ ਅੱਜ ਕਾਫੀ ਰਿਪੋਰਟਸ ਵੀ ਆ ਰਹੀ ਸੀਗੀ ਕੁਝ ਜਿਹੜੀ ਪਬਲਿਕ ਆਂਦੀ ਹੈ ਦਫ਼ਤਰਾਂ ਤੋਂ ਸਾਨੂੰ ਮਿਲਣ ਉਹਨਾਂ ਨੇ ਵੀ ਕੰਪਲੇਨਟ ਕੀਤੀ ਸੀਗੀ ਲੱਡੋਵਾਲ ਖਾਣੇ ਚ ਇੱਕ ਤਲਵੰਡੀ ਤਲਵੰਡੀ ਕਰਕੇ ਪਿੰਡ ਜਾਂਦਾ ਜੀ ਤੇ 8 ਬੰਦੇ ਆਈਡੈਂਟੀਫਾਈ ਕੀਤੇ ਸੀਗੇ 15 ਦਿਨ ਪਹਿਲਾਂ ਜਿਹਨਾਂ ਤੇ ਸਰਵੇਲੈਂਸ ਚੱਲ ਰਹੀ ਸੀ ਅੱਜ 5 ਬੰਦੇ ਫੜੇ ਗਏ ਸਮੇਤ ਰਿਕਵਰੀ ਤੇ ਟੋਟਲ ਪਰਚੇ 18 ਹੈ ਹਿੰਦ 5 ਬੰਦਿਆਂ ਦੇ ਇਹਨਾਂ 5 ਬੰਦਿਆਂ ਤੇ ਟੋਟਲ ਪਰਚੇ ਜਿਹੜੇ 18 ਤੇ ਫਿਲਹਾਲ ਬੇਲ ਤੇ ਭਾਰਾ ਨਹੀਂ ਸੀ ਦੂਸਰੀ ਚੀਜ਼ ਵੀ ਮੈਂ ਤੁਹਾਨੂੰ ਬਰੀਫ ਕਰਾਂਗਾ ਇਸ ਤੇ ਕੋਈ ਕੁਸਚਨ ਹੈ ਤਾਂ ਪੁੱਛ ਲਓ ਸਰ ਇਹ ਕਿੰਨੇ ਗ੍ਰਾਮਿਕ ਨਹੀਂ ਹੋਈ ਇਹ ਸਭ ਅਪਰਾਧ ਕਿ ਲਗ ਲਗ ਹੈ ਜੀ 150 ਗ੍ਰਾਮ ਹਿਰੋਇਨ ਹੈ 171 ਗ੍ਰਾਮ ਹਿਰੋਇਨ ਹੈ ਐਟ ਸਟਰਾ ਐਟ ਸਟਰਾ ਸੀ ਤੇ ਐਕਚੁਅਲੀ ਸਰ ਬਾਰ ਬਾਰ ਐਬਿਚੁਅਲ ਕ੍ਰੋਨਿਕ ਹੈ ਤਾਂ ਹੀ ਤਾਂ ਮੈਂ ਕਰਾਂ ਪੰਜ ਅੱਠ ਅੱਠ ਬੰਦੇ ਸੀ ਟੋਟਲ ਜਿਹੜਾ ਆਇਡੈਂਟੀਫਾਈ ਕੀਤੇ ਸੀ ਅੱਜਕੱਲ ਜਿੱਥੇ ਜਿੱਥੇ ਰਹਿ ਰਹੇ ਸੀ ਆਈ ਵੋਨਟ ਡਿਸਕਲੋਸ ਕੀ ਕਰ ਰਹੇ ਸੀ ਕਿਤੇ ਹੋ ਰਹੇ ਸੀ ਸੀ ਸਾਹਿਬ ਦੇਖੋ ਤੁਹਾਡੀ ਇਨਫੋਰਮੇਸ਼ਨ ਤੋਂ ਬਾਅਦ ਇੱਕ ਕੰਮ ਹੋਇਆ ਠੀਕ ਹੈ ਨਾ ਅਗਰ ਉਹ ਐਸਐਚ ਨੂੰ ਸੀ ਪਤਾ ਨਹੀਂ ਨਹੀਂ ਦੇਖੋ ਸੁਣ ਹਰ ਚੀਜ਼ ਤੁਸੀਂ ਐਸਐਚ ਤੋਂ ਨਾ ਚੱਕ ਹਰ ਚੀਜ਼ ਜਿਲੇਜ ਕ੍ਰਾਈਮ ਬ੍ਰਾਂਚ ਵੀ ਹੁੰਦੀ ਹੈ ਜਿਲੇ ਜਿ ਸਪੈਸ਼ਲ ਸੈਲ ਵੀ ਹੁੰਦਾ ਹੈ ਸਪੈਸ਼ਲ ਬ੍ਰਾਂਚਸ ਵੀ ਹੁੰਦੇ ਉਹਨਾਂ ਦਾ ਕੰਮ ਹੀ ਹੈ ਐਸਐਚਓ ਜਿਹੜਾ ਹੈ ਉਹਨੇ ਕੋਰਟ ਵੀ ਜਾਣਾ ਹੈ ਉਹਨਾਂ ਨੱਕੀ ਵੀ ਲਗਾਣੀ ਉਹਨਾਂ ਲਾਅਨ ਆਰਡਰ ਤੇ ਭਜਾਣਾ ਹੈ ਜਦ ਕੋਈ ਮੁਹਿੰਮ ਚੱਲਦੀ ਹੈ ਜਿਵੇਂ ਪੰਜਾਬ ਸਰਕਾਰ ਦੀ ਇਹ ਮੁਹਿੰਮ ਹੈ ਇਤਾਂ ਦੀ ਮੁਹਿੰਮ ਚ ਤੁਹਾਨੂੰ ਟੋਟਲ ਫੋਕਸ ਕਰਨਾ ਪੈਂਦਾ ਹੋਰ ਫਿਰ ਤੁਸੀਂ ਕੁਝ ਨਹੀਂ ਕਰਦੇ ਤੇ ਸਾਡੇ ਤੇ ਤਿੰਨ ਅਲੱਗ-ਅਲੱਗ ਸੈੱਲ ਬਣੇ ਹੋ ਇੱਕ ਤਾਂ ਸੀਆਈਏ ਹੋ ਗਿਆ ਇੱਕ ਸਪੈਸ਼ਲ ਸੈੱਲ ਹੋ ਗਿਆ ਇੱਕ ਕ੍ਰਾਈਮ ਬ੍ਰਾਂਚ ਇਨ ਸਾਰਿਆਂ ਦਾ ਸਿਰਫ ਤੇ ਸਿਰਫ ਕੰਮ ਜਿਹੜਾ ਹੈ ਉਹ ਨਸ਼ਾ ਖਤਮ ਕਰਨਾ ਸਪਲਾਈ ਚੇਨ ਨੂੰ ਤੋੜਨਾ ਤੇ ਇਹਨਾਂ ਦੀ ਨਾ ਤਾਂ ਲੌਨ ਆਰਡਰ ਤੇ ਡਿਊਟੀ ਪੈਂਦੀ ਹੈ ਨਾ ਇਹ ਕੋਰਟ ਜਾਂਦੇ ਨਾ ਇਹ ਹੋਰ ਕੋਈ ਤਫਤੀਸ਼ ਕਰਦੇ ਤੇ ਫੋਕਸਡ ਅਪਰੋਚ ਇਹ ਹਰ ਜਗ੍ਹਾ ਦੀ ਦੁਨੀਆ ਜਗ੍ਹਾ ਤੁਸੀਂ ਦੇਖੋਗੇ ਹਰ ਜਗ੍ਹਾ ਇਦਾਂ ਹੀ ਹੁੰਦਾ ਜਦ ਕੋਈ ਮੁਹਿੰਮ ਚਲਦੀ ਹੈ ਤੇ ਸਪੈਸ਼ਲਾਈਜ਼ਡ ਨੌਨ ਐਨਟੀਫ ਬਣੀ ਐਂਟੀ ਨਾਰਕੋਟਿਕ ਟਾਸਕ ਫੋਰਸ ਉਹਦਾ ਕੰਮ ਹੀ ਹੈ ਐਨਆਈਏ ਦਾ ਕੰਮ ਹੀ ਟੈਰਰਿਸਟ ਲੈਟਰ ਰਿਲੇਟਿਡ ਕ੍ਰਾਈਮ ਦੇ ਜਿਹੜਾ सर मोस्टली केसेस में यही आता है कि ये बंदे जेल से बाहर आके तो इनके ऊपर मॉनिटरिंग इनकी कोई मैं हां मॉनिटरिंग ही था है दिस इज मॉनिटरिंग डीजी साहब रोज मॉनिटर कर रहे हैं रोज सवेरे साडे को लिस्ट हाँ तो आ जाती है माय ऑफिसर्स दे हैव गॉट लिस्ट इन फैक्ट मैं तुम्हें ये भी दस दव काफ़ी पैरामीटर्स जिले की जी परफॉर्मेंस है वो एसेस की जाती है हेडक्वाटर लैवल पर ਤੇ ਪੰਜਾਬ ਸਰਕਾਰ ਨੇ ਜਿਹੜੇ ਵੀ ਬਿਲਡ ਆਊਟ ਬੰਦੇ ਬਿਲਡ ਆਊਟ ਉਹਨਾਂ ਦੀ ਆਪਾਂ ਚਾਰ ਚੀਜ਼ਾਂ ਦੇ ਕਿ ਬੇਲ ਆਊਟ ਹੋ ਗਿਆ ਜੀ ਉਹਨੂੰ ਵੈਰੀਫਾਈ ਕੀਤਾ ਕਿ ਉਹ ਹੁਣ ਵੀ ਕਰ ਰਿਹਾ ਕਿ ਨਹੀਂ ਕਰ ਰਿਹਾ ਨੰਬਰ 1 ਨੰਬਰ 2 ਅਗਰ ਕਰ ਰਿਹਾ ਹੈ ਫਿਰ ਆਪਾਂ ਇੱਦਾਂ ਹੀ ਸਰਵਲੈਂਸ ਲਾ ਕੇ ਉਹਨਾਂ ਨੂੰ ਫੜ ਰਹੇ ਹਾਂ ਨੰਬਰ 3 ਅਗਰ ਉਹ ਜੇਲ ਤੋਂ ਬਾਹਰ ਆਇਆ ਤੇ ਐਡਿਕਟ ਹੈ ਵੇਚਦਾ ਵੀ ਹੈ ਤੇ ਐਡਿਕਟ ਹੈ ਦੀ ਉਹ ਨੋਆਪਾ ਓਟ ਸੈਂਟਰ ਜਾਂ ਰੀਹੈਬਿਟੇਸ਼ਨ ਸੈਂਟਰ ਚ ਪਰਤੀ ਕਰਾਇਆ। ਇੱਕ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਰੋਜ਼ ਦੇ ਮੋਨਿਟਰੀਂਗ ਹੋਣੀ। ਅੱਛਾ ਬਾਕੀ ਮੈਂ ਤੁਹਾਨੂੰ ਕਮਿਸ਼ਨ ਕਮਿਸ਼ਨਰ ਲੁਧਿਆਣਾ ਚ ਪਿਛਲੇ 4 ਮਹੀਨਿਆਂ ਚ ਜਿਹੜਾ 1 ਫਰਵਰੀ ਤੋਂ ਹੱਲਾ-ਬੋਲ ਜਿਹੜਾ ਹੋਇਆ ਸੀਗਾ ਸ਼ੁਰੂ। ਟੋਟਲ ਐਫਆਰ ਜਿਹੜੀ ਹੋਈਆਂ ਐਨਡੀਪੀਐਸ ਦੀ 467 ਐ। 467 ਟੋਟਲ ਨੰਬਰ ਆਫ ਅਕਿਊਜ਼ਡ ਅਰੈਸਟਡ 623 ਹੈ ਜੀ ਜਿਹੜੀ ਰਿਕਵਰੀ ਹੈ ਉਹ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ 20 kg ਹੀਰੋਇਨ 15 ਕਿਲੋ ਫੀਮ ਪੋਪੀ ਹਸਕ 300 kg ਦੇ ਕਰੀਬ ਹੈ ਜੀ थोड़ा ऊपर नीचे पंच, छोटे टोटल कैसो ऑपरे जो टारगेटेड कैसो ऑपरेशन हैं चार महीनों च अठारह महीने। ये जान के तह तो खुशी होगी एन डी पी एस दनविक्शन रेट कन्विक्शन रेट आ, समझ गए एन डी पी एस दनविक रेट एन डी पी एसिस नाइनटी टू परसेंट ਇਹ ਮੇ ਕਮਿਸ਼ਨਰਟ ਧਰਨਾ ਦੇ 10 ਸੈਂਟ 68 ਐਸ ਚ ਜਿਹੜੀ ਆਪਾਂ ਪ੍ਰਾਪਰਟੀ ਫ੍ਰੀਜ਼ ਕਰਾਉਂਦੇ ਹਾਂ ਇਹ ਟੋਟਲ 14 ਪ੍ਰਾਪਰਟੀਆਂ ਫ੍ਰੀਜ਼ ਹੋਈਆਂ ਜਿਨ੍ਹਾਂ ਦੀ ਜਿਹੜੀ ਵਰਥ ਹੈ ਉਹ 30 ਕਰੋੜ ਦੇ ਕਰੀਬ ਹੈ 10 ਡੈਮੋਲੇਸ਼ਨਸ ਹੋਈਆਂ ਜਿਨ੍ਹਾਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਕੋਈ ਵਕਫ ਬੋਰਡ ਦੀ ਜ਼ਮੀਨ ਸੀਗੀ ਐਡਿਕਟਸ ਜਿਹੜੇ ਹੈ ਡਰਗ ਐਡਿਕਟਸ ਇਹ ਹੁਣ ਮੈਂ ਜਿਹੜਾ ਕਹ ਰਿਹਾ ਇਹ ਡਿਮਾਂਡ ਸਾਈਡ ਨੂੰ ਖਤਮ ਕਰਨ ਜਿਹੜੇ ਐਡਿਕਟਸ ਹਨ ਜਿਨ੍ਹਾਂ ਨੂੰ ਡੀਡਿਕਸ਼ਨ ਸੈਂਟਰ ਤੇ ਭਰਤੀ ਕਰਾਇਆ ਹੈ ਪੁਲਿਸ ਉਹ 105 ਨੇ ਐਡਿਕਟਸ ਇਤਾਂ ਦੇ ਐਡਿਕਟਸ ਜਿਨ੍ਹਾਂ ਨੂੰ ਓਡ ਕਲੀਨਿਕ ਜਾ ਕੇ ਉਹਨਾਂ ਦੀ ਪਰਚੀਆਂ ਬਣਾ ਕੇ ਕਾਰਡ ਬਣਾ ਕੇ ਹਫਤਾ ਹਫਤੇ ਵਾਰੀ ਆਪਾਂ ਜਿਹੜਾ ਭੇਜਦੇ ਆਂ ਉਹਨਾਂ ਨੂੰ ਜਿਹੜੀ ਦਵਾਈ ਲੈਣ ਲਈ ਔਰ 627 627 ਇਹ Delhi chal rahe hai Safe Punjab di jehdi tip line hai Safe Punjab di utthe vich 600 de kareeb jehdi tips hai oh dispose off kart karta hu idich 64a da ਕੁਵਿਚਿਆ ਨਹੀਂ ਦੱਸ। ਆਪਕੇ ਇੰਝ ਚੁਪਾ ਦਿੱਤੀ। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸੰਪਰਕ ਮੀਟਿੰਗਸ ਐ ਉਹ ਵੀ ਇਨ 4 ਮਹੀਨਿਆਂ 'ਚ 345 ਛੋਟੀ-ਛੋਟੀ ਕੋਈ ਵੱਡੀ ਮੀਟਿੰਗਸ ਨਹੀਂ ਕਰ ਰਹੇ। ਔਰ ਤੇ ਵੱਡੀ ਮੀਟਿੰਗਸ ਨਾਲ ਕੋਈ ਫਾਇਦਾ ਵੀ ਨਹੀਂ ਹੁੰਦਾ। ਕਿਉਂਕਿ ਉਹ ਵਨ ਸਾਈਡਡ ਹੁੰਦੀ। ਤੁਸੀਂ 100 ਬੰਦਿਆਂ ਨਾਲ ਤੁਹਾਡੇ ਕੋਲ ਅੱਧਾ ਘੰਟਾ। ਤੁਸੀਂ 100 ਬੰਦਿਆਂ ਨਾਲ ਅਗਰ ਮੀਟਿੰਗ ਕਰ ਰਹੇ ਹੋ ਜਾਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹੋ ਤਾਂ ਹਰ ਕਿਸੇ ਦੇ ਤੁਸੀਂ व्यूज नापसुल सकते ना 1% टच आपा ने मीटिंग्स ਕਰ ਰਹੇ ਨਾਟ ਮੋਰ ਦੈਨ 25 چلےਗੇ ਜੀ ਚਾਰ ਪੰਜ ਘਰ ਵਾਲੇ ਆਲੇ ਦੋਲੇ ਮਾਨੂੰ ਬੁਲਾ ਲਿਆ ਮੀਟਿੰਗ ਕਰ ਲਈ 15 ਮਿੰਟ ਚਾਪੀ ਲਈ ਆ ਤੇ A4 345 ਹੋਰ ਕੋਈ ਕੋਈ ਕਿਸੇ ਨਾਲ ਕੋਈ ਕੁਝ いや सजेशन ਕੋਈ ਜੀ ਐਕਚੁਅਲ ਪੈਨਲਸ ਹਮ ਤਾਂ ਪਰਿਖਿਆ ਜੀ ਜੀ ਮੈਂ ਉਹ ਵੀ ਦੱਸ ਦਿੰਦਾ ਪਹਿਲਾਂ ਇਦਾਂ ਹੁੰਦਾ ਸੀਗਾ ਕਿ ਜਿਹੜੇ ਬੇਲਡ ਆਊਟ ਹੁੰਦੇ ਸੀਗੇ ਉਹਨਾਂ ਦੇ ਜ਼ਮਾਨਤ ਹੀ ਜਿਹੜੀ ਬੇਲ ਆਰਡਰਸ ਆ ਉਹਦੇ ਚ ਜ਼ਿਆਦਾ ਕੁਝ ਲਿਖਿਆ ਨਹੀਂ ਹੁੰਦਾ ਸੀ ਠੀਕ ਹੈ ਜੀ ਹੁਣ ਆਪਾਂ ਚਾਰ ਲਾਈਨਾਂ ਲਿਖਾਂਗੇ ਜਿਹੜੇ ਬੇਲ ਆਰਡਰਸ ਹੋ ਰਹੇ ਹਨ ਗੱਲ ਕਰਕੇ ਜੁਡੀਸ਼ੀਅਲ ਆਫਸਰਸ ਨਾਲ ਤਾਲ ਮਿਲਦਾ ਦੋਨਾਂ ਦਾ ਹੈ ਹੀ ਉਦੇ ਵਿੱਚ ਇੱਕ ਵੈਰੀ ਇੰਪੋਰਟੈਂਟ ਲਾਈਨ ਜਿਹੜੀ ਲਿਖਵਾ ਰਹੇ ਹਾਂ ਕਿ ਅਗਰ ਇਹਨੇ ਦੁਬਾਰਾ ਇਦਾਂ ਦਾ ਕੋਈ ਇਹ ਕੰਮ ਕੀਤਾ ਬਿਲਡਿੰਗ ਕੀਤੀ ਤੇ ਦੀ ਬੇਲ ਕੈਂਸਲ ਕਰ ਦਿੱਤੀ ਜਾ ਜਿਹੜਾ ਪਹਿਲਾਂ ਨਹੀਂ ਹੁੰਦਾ ਸੀ ਉਹਦੇ ਉਹਦੇ ਚ ਵੀ ਆਪਾਂ ਕੁਝ 6 6 ਬੇਲ ਜਿਹੜੀ ਹੈਗੀਆਂ ਪੁਰਾਨੀਆਂ ਉਹ ਕੈਂਸਲ ਕਰਾ ਦਿੱਤੀ ਠੀਕ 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 ਇੱਕ ਇਹ ਤਾਂ ਵੀ ਨੰਬਰ ਜਿਹੜਾ ਹੈ ਇਹ ਵਧੂਆ ਕਿਉਂਕਿ ਹੁਣ ਜਿਹੜੀ ਵੀ ਬੇਲ ਹੋ ਰਹੀ ਹੈ ਉਹਦੇ 'ਚ ਇਹ ਲਿਖਿਆ ਹੈ ਸਰ ਜਿਹੜੀ ਜਾਲੀ ਜਿਹੜੀ ਜਾਲੀ ਜਿਹਦੇ 'ਚ ਟ੍ਰਾਂਸਪੋਰਟ ਅਲੱਗ 'ਚ ਆਪਾਂ ਉਹਦੇ ਖੜੇ ਸੀ ਉਹ ਤਾਂ ਜਗਾ ਸਾਹਿਬ ਵਾਇਰ ਦੀ ਸੀ ਜੀ ਕਾਪੀ ਟ੍ਰਾਂਸਪੋਰਟ ਦੇ ਦੇ ਟ੍ਰਾਂਸਪੋਰਟ ਦੇ ਗੜੀਆਂ ਖੜਨੀਆਂ ਪਾਰਕਿੰਗ ਜਿਹੋ ਉਹਨਾਂ ਦੇ ਵਿੱਚ ਉਹਨਾਂ ਨੇ ਮਕਾਨ ਬਣਾਏ ਸੀ ਆਪਰ ਉਹ ਬੇਲ ਤੇ ਆਇਆ ਉਹੀ ਪਕਾ ਦਾ ਹੈ ਉਸ ਪਕਾ ਦਾ ਆਧਾਰਕਾਰ ਉਸ ਪਕਾ 'ਚ ਮੀਟਰ ਕਿਵੇਂ ਲਗਾ ਦੇਖੋ ਦੇਖੋ ਦੇਖ ਮੀਟਰ ਬਿਜਲੀ ਮਹਿਕਮਾ ਆਧਾਰ ਕਾਰਡ ਫਲਾਨ ਤੁਸੀਂ ਤੁਸੀਂ ਜਿਹੜਾ ਪੁੱਛਣਾ ਨਾ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਲਿਖ ਕੇ ਉਹਨਾਂ ਜੀ ਤੁਸੀਂ ਜੋ ਪੁੱਛ ਰਹੇ ਹੋ ਨਾ ਉਹ ਪੁਲਿਸ ਡਿਪਾਰਟਮੈਂਟ ਨੂੰ ਦਾ ਉਹ ਪੁੱਛੋ ਸਰ ਇਹਦਾ ਮਤਲਬ ਉਹ ਬੇਲ ਲੈਂਦੇ ਨੇ ਕੱਲ ਨੂੰ ਕ੍ਰਾਈਮ ਕਰਦੇ ਨੇ ਫਿਰ ਬੇਲ ਵੇਚਦੇ ਨੇ ਫਿਰ ਦੂਜੇ ਮੁਕਾਦਮੇ ਬੇਲ ਕੈਨਸਲ ਕਰਾਣੀ ਸਾਡੀ ਜ਼ਿੰਮੇਵਾਰੀ ਹੈ ਸਰ ਉਹ ਰਹਿਣਾ ਇਸ ਤੋਂ ਪਹਿਲਾਂ ਕੋਈ ਕੋਈ ਜਿਹੜੇ ਇਹਨਾਂ ਦੀ ਫਰਜ਼ੀ ਜਮਾਨਤਾਂ ਦਿੰਦੇ ਹੈਗੇ ਜੇ ਪਿੱਛੇ ਵੀ ਬੰਦੇ ਪਰਚੇ ਹੋਏ ਨੇ ਨਿਸ਼ਾਨ ਤਸਕਾਨੀਆਂ ਉਹਨਾਂ ਤੇ ਵੀ ਕੋਈ ਸਕਤੀ ਕਾਰਵਾਈ ਹੋ ਰਹੀ ਹੈ ਉਹ ਵੀ ਲਗਾਤਾਰ ਚੱਲ ਰਹੀ ਹੈ ਕਾਰਵਾਈ ਮੇਰੇ ਕੋਲ ਹੁਣ ਫਿਗਰਸ ਨਹੀਂ ਹੈ ਬਟ ਕਾਰਵਾਈ ਹੋ ਰਹੀ ਹੈ ਸਰ ਬੈਟੋ ਹਾਂ ਹਾਂ ਜੀ ਅੰਦਰ ਬਬਲਸ ਪਲੀਜ਼ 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 ਸਰ ਆਪਾਂ ਆਪਣੇ ਨਿਸ਼ਾਨੇ ਕਿ ਕਿੰਨੇ ਪਰਸੈਂਟ ਕਾਮਯਾਬ ਹੋ ਗਏ ਕਿੰਨਾ ਕੈ ਰੈਡਿਕੇਟ ਕਰ ਸਕਿਆ ਦੇਖੋ ਮੈਂ ਆਈ ਵੋਂਟ ਕਮੈਂਟ ਔਨ ਦ ਪਰਸੈਂਟੇਜ ਰਾਈਸ ਮੈਂ ਕਮੈਂਟ ਕਰਾਂਗਾ ਸਾਡੀ ਜਿਹੜੀ ਮੁਹਿੰਮ ਦੀ ਇੰਟੈਂਟ ਕਿ ਆਪਾਂ ਕਿੰਨਾ ਇਸ ਚੀਜ਼ ਚ ਅੰਦਰ ਬੜੇ ਹੋ ਕਿੰਨੇ ਆਪਾਂ ਸੀਰੀਅਸ ਹੈ ਤੇ ਕਿੰਨੇ ਮੁਸਤਕਿਲ ਨਾਲ ਇਹਨੂੰ ਖਤਮ ਕਰਨ ਕਿ ਲੱਗੇ ਰਾਸ ਤੋਂ ਕੰਟਰੋਲਿੰਗ ਦਾ ਤਲਾਸ਼ ਹੈ ਜੀ ਸਟੇਸ਼ਨ ਤੋਂ ਲੱਗੇ ਕੰਟਰੋਲਿੰਗ ਨਹੀਂ ਕੋਈ ਇਸੇ ਆਸ ਤੇ ਗੈਰ ਮਜਰਾ ਨਹੀਂ ਨਾਬ ਹੋ ਜਾਏਗਾ ਇਲੈਕਸ਼ਨ ਟਾਈਮ ਤੇ ਨਾ 2 ਮਹੀਨੇ ਲੈਕਚਰ ਟਾਈਮ ਦਾ ਥੋੜੀ ਆਪਕੋਰਸ ਦੀ ਹੋ ਰਹੀ ਉਹ ਜਸ ਡੋਨਟ ਵਰੀ ਇਹ ਜਿਹੜੀ ਪਹਿਲਾ ਪੈਟਰੋਲਿੰਗ ਹੁੰਦੀ ਸੀ ਕਿ ਹੋਈ ਹੋਈ ਸਮ ਰਾਤ ਨੂੰ ਕਰਨਾ ਵਾਈਪੀਸੀਆਰ ਮੋਟਰਸਾਈਕਲ ਪੀਸੀਆਰ ਨਹੀਂ ਚੱਲ ਚਾਹੀਦਾ ਤੁਸੀਂ ਬੰਦ ਕਰਵਾਇਆ ਕਿ ਮੈਂ ਰਾਤ ਦੇ ਮੋਟਰਸਾਈਕਲ ਪੀਸੀਆਰ ਸਿਰਫ ਅੱਧੇ ਕਰਦੇ ਹਾਂ 50% ਕਰਦੇ ਵਾਈ ਤੂੰ ਪੁੱਛੋ ਨਾ ਪੀਸੀਆਰ ਮੋਟਰਸਾਈਕਲ ਦੇਖੋ 4 ਵੀਲਰਸ ਤੇ ਚੱਲ ਰਹਿਣ 35 ਆ 45 ਦਿਨੇ ਤੇ 45 ਹੀ ਰਾਤ ਉਹਦੇ ਚ 2 ਤਿੰਨ کئی ਜਗ੍ਹਾ ਚਾਰ ਮੁਲਾਜ਼ਮ ਬੈਠੇ ਹੋ ਮੋਟਰਸਾਈਕਲ ਜਿਹੜੇ ਹੈ ਉਹ ਪਹਿਲਾਂ ਚਲਦੇ ਸੀਗੇ 25 ਦੇ ਕਰੀਬ ਦੇ ਨੇ ਹੁਣ ਰਾਤ ਨੂੰ ਚੱਲ ਰਹੇ ਹਨ 12 ਉਹ ਉਹਨਾਂ ਏਰੀਆਸ 'ਚ ਜਿਹੜੇ ਬਿਲਕੁਲ ਕੰਸਟਰਕਟਡ ਹੈ ਪੁਰਾਣਾ ਪੁਰਾਣਾ ਸ਼ਹਿਰ ਗੱਡੀ ਨਹੀਂ ਜਾ ਸਕਦੀ ਇਸ ਲਈ ਕੀਤਾ ਹੈ ਕਿਉਂਕਿ ਸੁਪਰਵਾਈ efetive ਸੁਪਰਵੀਜ਼ਨ ਹੈ ਕਾਰਨ ਇਹ ਤੁਸੀਂ ਮੋਟਰਸਾਈਕਲ ਚਲਾ ਚਲਾਉ ਨਾਈਟ ਡੋਮਿਨੇਸ਼ਨ ਅਫਸਰ ਸਾਡੇ 2 ਨਿਕਲਦੇ ਹੈ ਜਦੋਂ ਨਿਕਲੇ ਆਪਣਾ ਡੀਜੀਪੀ ਸਾਹਿਬ ਕੋ ਨਿਕਲੇ ਤੇ ਐਜੀਪੀ ਸਾਹਿਬ ਨਿਕਲੇ ਉਹ 24 ਮੋਟਰਸਾਈਕਲਸ ਨੂੰ ਚੈੱਕ ਕਰਨਾ ਜਾਂ 50 ਮੋਟਰਸਾਈਕਲਸ ਨੂੰ ਚੈੱਕ ਕਰਨਾ ਇਟ ਇਜ਼ ਨਾ ਪ੍ਰੈਕਟੀਕਲ ਆਪਾਂ ਉਹ ਹੀ ਚਾਹੀਏ ਜਿਹਨੂੰ ਆਪਾਂ ਚੈੱਕ ਕਰ ਸਕੀਏ ਦਿਸ ਇਜ਼ ਦਿਸ ਸਹੀ ਚਿੰਨ੍ਹ ਵਾਂਗੂੰ ਚਾਬੇ ਠੀਕੀ ਹੈ ਬੈਸ ਐਕਸਾਈ ਪਹੁੰਚਿਤ ਤਾਵਨ ਦੀ ਖਰਜ ਹੈ ਲੇਕਿਨ ਜੇ ਦੋ ਦੋਨੋ ਠੀਕੀ ਖੁਰਦੇ ਰਾਤ ਨੂੰ ਤਾਂ ਬਹੁਤ ਜ਼ਿਆਦਾ ਪੁਲਿਸ ਪੁਲਿਸ ਦੇ ਦੌਰ ਬਲੇਕੇ ਨੂੰ ਨਾਲ ਕਿ ਸੈਸ ਵਾਲਿਆਂ ਸਾਡ ਸਾਡੇ ਜਲੇ ਦੀ ਪਚਾਈ ਹੋਣੇ ਤੋਂ ਬਾਅਦ ਜੋ ਮਰਦੇ ਜੋ ਮਰਦੇ ਅਸਲੀ ਵਾਲੇ ਇੱਕ ਪੁਲਿਸ ਅਫਸਰ ਨੇ ਕਾ ਡਾਕੂਮੈਂਟ ਚੈੱਕ ਕੀਤਾ ਉਹਨਾਂ ਕੋ ਨਹੀਂ ਪਾਏਗੇ ਕਿ ਉਹਨਾਂ ਨੇ ਉਸੇ ਵੇਲੇ ਥੱਕੇ ਬੰਦ ਕਰਾ ਦਿੱਤੀ ਹਾਂ ਉਹ ਹਰ ਮੇ ਜੋ ਕੋਈ ਜਾਂਦਾ ਸੀ ਅਫਸਰ ਕਹਿੰਦੇ ਸੀ ਸਾਡੇ ਲਈ ਸਾਈਡ ਜੀ ਉਹ ਹੈ ਕਿ ਉਹਨਾਂ ਨੇ ਕਿਹਾ ਤੁਹਾਨੂੰ ਡਾਕੂਮੈਂਟ ਦੇ ਦਿਓ ਦੇ ਲਿਖ ਲਿਖ ਦਿਓ ਡਾਕੂਮੈਂਟ ਦਿਖਾ ਲਈ ਪਏ ਫਿਰ ਥੱਕੇ ਬੰਦ ਮਰਨ ਵੀ ਹੋ ਚੁੱਕਾ ਇੱਕ ਵੇਲੇ ਇੱਕ ਵੇਲੇ ਮੈਂ ਪਟੋਲਿੰਗ ਕਰਿਆ ਤੇ ਇੱਕ ਜਿੱਤੇ ਤਰੀਕੇ ਕਰ ਰਹੇ ਆ ਸਾਡੀ ਹੋ ਸਈ ਸਰ ਇੰਡਸਟਰੀ ਏਰੀਆ ਬੀ ਦੇ ਦੋ ਪਾਰਕਾਂ ਨੇ ਉਹਨਾਂ ਪਾਰਕਾਂ ਦੇ ਵਿੱਚ ਰਾਤ ਨੂੰ 1 ਤੋਂ 1:30 ਵਜੇ ਥੋੜਾ ਉਹ ਥੋੜੀ ਡਿਟੇਲ ਡਿਟੇਲ ਦੱਸੋ ਸਾਡੀ ਇੰਡਸਟਰੀ ਏਰੀਆ ਬੀ ਆ ਜੀ ਤੇ ਦੋ ਪਾਰਕਾਂ ਨੇ ਉਹ ਪਾਰਕਾਂ ਦੇ ਵਿੱਚ ਰਾਤ ਨੂੰ 1 ਤੋਂ 1:30 ਵਜੇ ਹਾਂਜੀ ਨਾਲ ਪਛਾਤੇ ਲੜਕੇ ਹੁੰਦੇ ਹੁੱਡੜ ਬਾਜੀ ਵੀ ਕਰਦੇ ਨਾਲੇ ਜਵਾਲੇ ਦੇ ਲੋਕ ਹੁੰਦੇ ਲੱਡੇ ਉਲੀ ਨੋਟੇ ਤਾਂਹੀਂ ਤਾਂ ਮੈਂ ਸੰਪਰਕ ਮੀਟਿੰਗਸ ਕੀਤੀਆਂ ਆ ਜਿਹੜੀ ਸਾਡੀ ਹੋ ਰਹੀ ਹੈ ਇਹ ਪ੍ਰੈਸ ਕਾਨਫਰੈਂਸ ਆਬਲਿਕ ਸੰਪਰਕ ਮੀਟਿੰਗ ਹੈ। ਕਈ ਚੀਜ਼ਾਂ ਜਿਹੜੀ ਸਾਨੂੰ ਨਹੀਂ ਪਤਾ ਉਹ ਤੁਸੀਂ ਸਾਨੂੰ ਦੱਸਦੇ ਹੋ ਐਂਡ ਵੀ ਟੇਕ ਦ ਕਰੈਕਟਿਵ ਮੈਜਰਸ। ਸਰ ਆਲਮੋਸਟ ਜਿੰਨੇ ਵੀ ਸ਼ਰਾਬ ਦੇ ਟਿਕਨੇ ਸ਼ਹਿਰ ਦੇ ਵਿੱਚ ਉਸਤੇ ਬਾਹਰ ਦਾ ਸਟਾਫ ਹੱਥਿਆਰ ਨਾਲ ਉਹ ਸ਼ਰਾਬ ਦੇ ਟਿਕਨੇ ਤੋਂ ਲੋਕਾਂ ਦੇ ਉੱਪਰ ਜਾ ਕੇ ਪੇਪਰ ਛਾਏ ਹੋਣ ਤੇ ਬਾਹਰ ਜਿਹੜਾ ਪ੍ਰੋਪਰ ਕੰਮ ਨਹੀਂ ਹੋ ਰਿਹਾ। ਦੋ ਬਾਤਾਂ ਮੈਂ ਜਾ ਚੁੱਕੇ ਹਾਂ ਤੁਸੀਂ ਕਵਰ ਕੀਤਾ ਸੀ। ਕੋਈ ਨਹੀਂ ਕੋਈ ਪਰਚੇ ਪਰ ਕੋਈ ਸੀਗੇ ਪਰਚੇ चंगे चंगे बंदे फड़ के अपना अंदर किए जी फिर थोड़ा टाइम आ गया और कार्रवाई दोबारा शुरू हो तो चिंता जी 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 अब है डेवलपमेंट। वी आर वेरी क्लोज़ वेरी क्लोज ठीक है जी थैंक यू थैंक यू